ਦੋਸਤੋ, ਹੋਰ ਲੱਗੇ ਇੱਕ ਚੰਗੀ ਝੋਟੀ ਦਿਖਾਉਣ ਤੁਹਾਨੂੰ। ਬਾਹ ਮੋੜ ਲਓ ਜੀ। ਵਾਹ ਕਮਾਲ ਆ ਬਾਈ, ਕਮਾਲ ਆ। ਬਾਕੀ ਡਿਟੇਲ ਦੋਸਤੋ ਆਪਾਂ ਇਹਦੀ ਬਾਈ ਨੂੰ ਪੁੱਛ ਲਾਂਗੇ। ਪੂਰੀ ਡਬਲ ਝੋਟੀ ਹੈ, ਸੂਣ ਦੇ ਮੇਰਾ ਖਿਆਲ ਆ ਨੇੜੇ ਹੀ ਆ। ਬਾਕੀ ਦੋਸਤੋ ਅੱਗੇ ਤੋਂ ਹਵਾਨਾ ਹਵੂਨਾ ਦਿਖਾ ਦੇਣਾ ਝੋਟੀ ਦਾ, ਨਾੜਾ ਨੂੜਾ ਦੇਖ ਸਕਦੇ ਹੋ, ਥਣ ਥੁਣ ਦੇਖ ਸਕਦੇ ਹੋ, ਪੂਰਾ ਕੰਮ ਦਾ ਲੱਗਿਆ। ਬਾਕੀ ਲੇਵਾ ਲੂਵਾ ਚੰਗਾ ਕੱਢੂਗੀ ਦੋਸਤੋ। ਬਾਕੀ ਸੂਣ ਦੇ ਨੇੜ ਹੈ ਝੋਟੀ, ਗੋਬਰ ਪਤਲਾ ਕਰੀ ਜਾਂਦੀ ਹੈ ਤੇ ਜਾਨ ਵਾਲੀ ਝੋਟੀ ਆ ਦੋਸਤੋ, ਬਰੀਕੀਆਂ ਬਹੁਤ ਨੇ, ਦੁੱਧ ਵਾਲਾ ਜਾਨਵਰ ਹੈ। ਡਿਟੇਲ ਇਹਦੀ ਆਪਾਂ ਬਾਈ ਨੂੰ ਪੁੱਛ ਲਾਂਗੇ। ਬਾਕੀ ਡਿਟੇਲ ਦੋਸਤੋ ਬਾਈ ਨੂੰ ਪੁੱਛ ਲੈਣਾ। ਬਾਈ ਜੀ, ਨਾਮ ਦੱਸੋ ਕੀ ਹੈ ਜੀ?
ਕੁਲਵਿੰਦਰ ਸਿੰਘ ਜੀ।
ਪਿੰਡ ਕਿਹੜਾ ਬਾਈ?
ਚੱਠਾ ਨੇੜੇ।
ਇਹ ਸੰਗਰੂਰ ਜ਼ਿਲ੍ਹੇ 'ਚ ਰਹਿ ਜਾਂਦਾ ਬਾਈ?
ਹਾਂ, ਸੰਗਰੂਰ ਜ਼ਿਲ੍ਹੇ।
ਕਿੰਨਵੇਂ ਸੂਏ ਸੂਣ ਵਾਲੀ ਝੋਟੀ ਬਾਈ ਇਹ?
ਪੰਜਵੇਂ ਸੂਏ ਬਈ।
ਪੰਜਵੇਂ ਸੂਏ। ਕਿੰਨੇ ਕੁ ਦਿਨ ਲੈਂਦੀ ਹੈ ਬਾਈ?
ਹੈਂ? ਇੱਕ ਦਿਨ ਕੱਢੋ ਬਾਈ।
ਕਿੰਨੇ ਕੁ ਦਿਨ ਕੱਢਦੀ? ਚੌਥੇ ਸੂਏ ਦਾ ਕੀ ਰਿਕਾਰਡ ਆ ਬਾਈ ਇਹਦਾ ਦੁੱਧ ਦਾ?
ਚੌਥੇ ਸੂਏ 16 ਲੀਟਰ ਦੀ ਬਾਈ।
16 ਲੀਟਰ। ਬਾਈ ਜੀ, ਇਹਦਾ ਰੇਟ ਕੀ ਰਹੂਗਾ ਫਿਕਸ ਰੇਟ?
1.5।
ਲੈਣ ਦੇਣ ਵਾਲਾ ਜਮੀ ਫਿਕਸ ਆ।
1.5 ਹੈ।
ਲੱਖ ਦੇ ਅੰਦਰ ਹੋ ਜੂਗੀ? ਨੰਬਰ ਬੋਲ ਦਿਓ ਬਾਈ।
94630।
ਹਾਂਜੀ।
52409।
ਠੀਕ ਹੈ ਜੀ। ਦੋਸਤੋ ਸੰਗਰੂਰ ਜ਼ਿਲ੍ਹੇ 'ਚ ਬਾਈ ਦਾ ਚੱਠਾ ਨਨਹੇੜਾ ਪਿੰਡ ਪੈ ਜਾਂਦਾ, ਸੁਨਾਮ ਤੋਂ ਤਕਰੀਬਨ 10 ਕਿਲੋਮੀਟਰ ਸਾਈਡ ਤੇ ਪੈ ਜਾਂਦਾ। ਦੋਸਤੋ ਜਿਹਨੂੰ ਝੋਟੀ ਪਸੰਦ ਆਊਗੀ ਤੁਸੀਂ ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਖਰੀਦ ਸਕਦੇ ਹੋ। ਲੇਵਾ ਲੂਵਾ ਦਿਖਾ ਦੇਣਾ, ਥਣ ਥੁਣ ਦਿਖਾ ਦੇਣਾ ਤੇ ਸਾਈਡ ਤੋਂ ਲੇਵਾ ਦਿਖਾ ਦੇਣਾ ਝੋਟੀ ਦਾ। ਦੋਸਤੋ ਚੰਗੀ ਆ, ਸਾਰੀ ਜਾਨ ਵਾਲੀ ਝੋਟੀ ਹੈ। ਬਾਕੀ ਦੋਸਤੋ ਜਿਹਨੂੰ ਵੀ ਪਸੰਦ ਆਊਗੀ ਨੇੜੇ ਆ ਕੇ ਆਪਣੀ ਤਸੱਲੀ ਕਰਕੇ ਬਾਈ ਨਾਲ ਗੱਲਬਾਤ ਕਰਕੇ ਰੇਟ ਬਣਾ ਕੇ ਤੁਸੀਂ ਝੋਟੀ ਖਰੀਦ ਸਕਦੇ ਹੋ। ਤੇ ਬਾਕੀ ਆਜੋ ਅੱਗੇ ਲੈ ਕੇ ਚੱਲਦੇ ਹਾਂ, ਹੋਰ ਝੋਟੀਆਂ ਦਿਖਾਉਣੀਆਂ ਤੁਹਾਨੂੰ ਫਤਿਹਾਬਾਦ ਮੰਡੀ ਦੀਆਂ। ਓਏ ਦੋਸਤੋ ਮੀਣੀ ਝੋਟੀ ਦਿਖਾਉਣਾ ਤੁਹਾਨੂੰ ਇੱਕ ਮੈਂ, ਬੂਰੇ ਕਲਰ 'ਚ ਹੈ। ਥਣ ਹਵਾਨਾ ਦੇਖ ਲਓ, ਜੋ ਤੁਰੂਗੀ ਕਰ ਲਿਓ ਜੱਜਮੈਂਟ। ਬਾਕੀ ਰੇਟ ਆਪਾਂ ਬਾਈ ਨੂੰ ਪੁੱਛ ਲਾਂਗੇ। ਬਾਹ ਮੋੜ ਲਓ ਜੀ।
मिनी झोटी है भाई दोस्त, 1 लाख 10 मांगा भाई दोस्तों।
ਡਿਟੇਲ ਦੋਸਤੋ ਬਾਈ ਨੂੰ ਪੁੱਛ ਲੈਣਾ। ਬਾਈ ਜੀ, ਨਾਮ ਦੱਸੋ ਕੀ ਹੈ?
ਅਸ਼ਵਨੀ ਕੁਮਾਰ, ਪਿੰਡ ਸਾਹੋਕੇ, ਜ਼ਿਲ੍ਹਾ ਸੰਗਰੂਰ।
ਪਿੰਡ ਕਿਹੜਾ ਜੀ?
ਸਾਹੋਕੇ।
ਵਪਾਰ ਦਾ ਹੀ ਕੰਮ ਹੈ ਜੀ?
ਹਾਂਜੀ।
ਇਹ ਸੂਈ ਹੋਈ ਹੈ ਝੋਟੀ?
ਸੂਈ ਹੋਈ ਹੈ।
ਕਿੰਨਵੇਂ ਸੂਏ ਸੂਈ ਹੋਈ ਹੈ ਜੀ?
ਤੀਜੇ ਸੂਏ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ 12-13 ਦਿਨ।
ਤੇ ਦੁੱਧ ਕਿੰਨਾ ਕੁ ਤਿਆਰ ਹੈ ਜੀ ਇਸ ਟਾਈਮ?
ਦੁੱਧ ਹੁਣ 14 ਲੀਟਰ ਤਿਆਰ ਹੈ।
ਬਾਈ ਇਹਦਾ ਰੇਟ ਕੀ ਰਹੂਗਾ? ਫਿਕਸ ਰੇਟ, ਜੈਨੂਅਨ ਰੇਟ ਹੀ ਦੱਸ ਦਿਓ।
1,05,000।
1 ਲੱਖ 5 ਤਾਂ ਜ਼ਿਆਦਾ ਆ ਬਾਈ, ਥੱਲੋਂ ਡਾਊਨ ਆ ਝੋਟੀ, ਥੱਲੋਂ ਹੈ ਨਹੀਂ ਇੰਨੀ।
ਦੁੱਧ ਚੰਗੀ ਹੈ।
ਜਾਨ ਬਥੇਰੀ ਹੈ। ਜਾਨ ਤਾਂ ਬਥੇਰੀ ਹੈ।
ਚੰਗੀ ਹੈ ਝੋਟੀ ਹਰ ਪਾਸੋਂ।
ਕਿੰਨੇ ਦੀ ਹੋ ਜੂਗੀ ਲਾਸਟ ਰੇਟ ਦਾ?
ਦੇ ਦਾਂਗੇ 90,000।
ਐ 85 85 ਦੀ ਹੋ ਜੂ?
ਨਹੀਂ ਹੋਣੀ।
ਚਲੋ ਦੋਸਤੋ, ਬਾਕੀ ਨੰਬਰ ਦੱਸ ਦੇ ਬਾਈ।
73407 90851।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ।
73407 90851।
ਹਾਂਜੀ, ਬਾਕੀ ਦੋਸਤੋ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਆਪਣੀ ਸਮਝ ਨਾਲ ਲੈਣਾ ਜਾਨਵਰ। ਇੱਕ ਵਾਰੀ ਮੈਂ ਥਣ ਲੇਵਾ ਝੋਟੀ ਦਾ ਤੁਹਾਨੂੰ ਫੇਰ ਦਿਖਾ ਦੇਣਾ। ਬਾਕੀ ਚੰਗੀ ਆ ਦੋਸਤੋ, ਲੰਬਾਈ ਲੰਬੂਈ ਬਹੁਤ ਆ ਝੋਟੀ ਦੀ, ਥਣ ਥੁਣ ਚੰਗਾ ਲੱਗਿਆ। ਮੀਣੀ ਝੋਟੀ ਆ ਦੋਸਤੋ, ਮੀਣੀਆਂ ਬੂਰੀ ਦੇ ਵਿੱਚ ਬਹੁਤ ਰੇਅਰ ਮਿਲਦੀਆਂ ਨੇ, ਤਕਰੀਬਨ ਟਾਮੀ ਝੋਟੀ ਮਿਲਦੀ ਆ ਕੋਈ।
ਆਪਣੀ ਨਹੀਂ ਬਣਦੀ।
ਦੋਸਤੋ ਇੱਕ ਵੱਡੇ ਬੈੱਡ ਵਾਲੀ ਝੋਟੀ ਲੱਗਿਆ ਤੋਰਨ, ਥਣ ਲੇਵਾ ਦੇਖ ਲਿਓ, ਜੱਜਮੈਂਟ ਕਰ ਲਿਓ। ਬਾਕੀ ਚੰਗੀ ਆ ਝੋਟੀ ਸਾਰੀ ਦੋਸਤੋ, ਜਦੋਂ ਤੁਰੂਗੀ ਦੇਖ ਲਿਓ, ਹਵਾਨੇ ਦੀ ਕਰ ਲਿਓ ਜੱਜਮੈਂਟ। ਬਾਕੀ ਰੇਟ ਰੂਟ ਬਾਈ ਨੂੰ ਪੁੱਛ ਲਾਂਗੇ। ਚੌੜੇ ਢਾਂਚੇ ਦੀ ਆ ਦੋਸਤੋ। ਚਲਾ ਦੇ ਚਲਾ ਦੇ, ਐ ਨੂੰ ਤੋੜ ਦੋ ਜੀ, ਵਾਹ ਮੋੜ ਲਓ ਜੀ।
ਉਹ ਲੰਮੀ ਟੋਰ ਬਣਸੀ, ਲੰਮੀ ਟੋਰ ਦਾ।
ਪੂਰੀ ਡਬਲ ਝੋਟੀ ਆ ਦੋਸਤੋ, ਕੱਦ ਬਹੁਤ ਆ, ਬੇਲ ਬਹੁਤ ਆ ਝੋਟੀ ਦੀ। ਬਾਕੀ ਥਣ ਹਵਾਨਾ ਦਿਖਾ ਦੇਣਾ ਨੇੜੇ ਤੋਂ। ਬਾਕੀ ਡਿਟੇਲ ਅਗਲੀ ਦੋਸਤੋ ਆਪਾਂ ਬਾਈ ਨੂੰ ਪੁੱਛ ਲਾਂਗੇ ਕੀ ਗੱਲਬਾਤ ਹੈ।
ਇਧਰੋਂ ਪੁੱਛ ਲਓ ਜੀ, ਇਹ ਦੱਸ ਦੇ।
ਬਾਈ ਸਤਿ ਸ੍ਰੀ ਅਕਾਲ, ਨਾਮ ਦੱਸੋ ਜੀ ਕੀ ਆ?
ਸਤਿ ਸ੍ਰੀ ਅਕਾਲ ਜੀ। ਹੋ ਗਿਆ।
ਹਾਂਜੀ, ਨਾਮ ਦੱਸੋ ਜੀ ਕੀ ਆ?
ਮਨੋਹਰ ਲਾਲ।
ਪਿੰਡ ਕਿਹੜਾ ਜੀ?
ਕਰੰਡੇ।
ਹਰਿਆਣੇ 'ਚ ਰਹਿ ਜਾਂਦਾ ਜੀ?
ਨਾ, ਪੰਜਾਬ 'ਚ ਪੈਂਦਾ, ਮਾਨਸਾ ਜੀ।
ਕਿਹੜੇ ਜ਼ਿਲ੍ਹੇ 'ਚ ਜੀ? ਮਾਨਸਾ 'ਚ। ਇਹ ਸੂਈ ਹੋਈ ਹੈ ਝੋਟੀ?
ਹਾਂਜੀ, ਤੀਜੇ ਸੂਏ ਜੀ।
ਕਿੰਨਵੇਂ ਸੂਏ? ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਹੋ ਗਏ 8-10 ਦਿਨ ਸੂਈ ਨੂੰ।
ਕਿੰਨਾ ਕੁ ਦੁੱਧ ਹੋਊਗਾ ਜੀ ਹੁਣ?
ਦੁੱਧ ਹੁਣ 14 ਲੀਟਰ ਤਿਆਰ ਹੈ।
14 ਤਿਆਰ। ਰੇਟ ਬਾਈ ਕੀ ਰਹੂਗਾ ਇਹਦਾ?
ਇੱਕ ਵੀਹ।
ਫਿਕਸ ਰੇਟ ਹੀ ਦੱਸ ਦਿਓ ਲੈਣ ਦੇਣ ਵਾਲਾ।
ਇੱਕ ਦਸ ਦੀ ਦੇ ਦਾਂਗੇ।
ਲੱਖ ਦੇ ਅੰਦਰ ਹੋ ਜੂ ਬਾਈ?
ਅੰਦਰ ਨਹੀਂ ਹੁੰਦੇ ਜੀ, ਉੱਤੇ ਹੋਊਗਾ।
ਮੰਦਾ ਆਰਾਮ ਚੱਲ ਰਿਹਾ ਕਹਿੰਦੇ ਇਹਨਾਂ ਨੇ ਮੰਡੀ 'ਚ।
ਨਹੀਂ, ਮੰਦਰ ਤਾਂ ਚੱਲ ਰਿਹਾ ਜੀ।
ਹੈਂ ਹੈ ਜੀ, ਆ ਬਾਈ ਨੂੰ ਪੁੱਛਦੇ ਆਪਾਂ ਕਿਵੇਂ ਚੱਲ ਰਿਹਾ ਮੰਡੀ 'ਚ ਅੱਜ?
ਠੀਕ ਹੀ ਹੈ ਜੀ, ਜਿਹੜਾ ਡੰਗਰ ਹੈ ਉਹਦਾ ਮੁੱਲ ਹੈ ਜੀ।
ਹੈਂ ਹੈਂ
ਸਾਫ ਡੰਗਰ ਦਾ ਮੁੱਲ ਰੇਟ ਸਹੀ ਹੈ ਜੀ।
ਠੀਕ ਹੈ, ਮੈਨੂੰ ਲੱਗਦਾ ਜਿਵੇਂ ਥੋੜ੍ਹਾ ਜਿਹਾ ਮੰਦਾ ਆਰਾਮ ਹੋਵੇ।
ਹਾਂਜੀ ਹਾਂ, ਜਿਹੜਾ ਮੁੱਲ ਹੈ ਉਹਦਾ ਮਾਲ ਹੈ। ਨਹੀਂ, ਮੰਦਾ ਤਾਂ ਹੈ ਅੱਗੇ ਨਾਲੋਂ ਜੀ ਕੁਛ।
ਹੈਂ, ਫਰਕ ਪੈ ਰਿਹਾ ਹਨਾ?
ਹਾਂਜੀ ਹਾਂ, ਹਾਂਜੀ ਹਾਂ।
ਹੁਣ ਕਿਹੜੇ ਮਹੀਨੇ ਰੇਟ ਚੜਨਗੇ ਜਾ ਕੇ ਫਿਰ?
ਹੁਣ ਤਾਂ 3-4 ਮਹੀਨੇ ਮੰਦਾ ਰਹੂਗਾ ਜੀ ਕੁਛ।
3-4 ਮਹੀਨੇ ਹੀ ਰਹੂਗਾ। ਹੈਂ,
ਸੂਆ ਪੈ ਜੂਗਾ ਨਾ ਹੁਣ ਡੰਗਰਾਂ ਦਾ।
ਠੀਕ ਹੈ ਜੀ। ਬਾਕੀ ਦੋਸਤੋ ਬਾਈ ਕੋਲੇ ਗਾਹਕ ਆਪਣੇ ਖੜੇ ਖੜੀ ਆ ਗਏ ਤੇ ਬਾਈ ਹੋਰਾਂ ਨੂੰ ਪੁੱਛਦੇ ਆ ਇੱਧਰ।
ਇਹਨੂੰ ਬਾਕੀ ਦੱਸ ਦੇ, ਇਹ ਦੱਸ ਦੇ। ਹਾਂਜੀ ਹਾਂਜੀ, ਮੇਰਾ ਨਾਮ ਕਸ਼ਮੀਰ ਚੰਦ ਹੈ ਜੀ, ਸਰਸਾ ਜੀ।
ਬਾਈ ਜੀ ਆਪਣਾ ਨਾਮ ਦੱਸੋ ਕੀ ਆ? ਪਿੰਡ ਕਿਹੜਾ ਜੀ? ਸਰਸਾ ਹਰਿਆਣੇ 'ਚ।
ਹਾਂਜੀ ਹਾਂਜੀ ਹਾਂਜੀ।
ਬਾਈ ਹੋਰਾਂ ਨਾਲ ਕਿਵੇਂ ਬਣਿਆ ਤਾਲਮੇਲ ਐਡੀ ਦੂਰ ਫਿਰ?
ਨਹੀਂ, ਅਸੀਂ ਵੀਰੇ ਇੱਥੇ ਡੰਗਰ ਦੁਕਾਨ ਵਾਲੇ ਹਾਂ, ਕਮਿਸ਼ਨ ਦਾ ਕੰਮ ਕਰਦੇ ਹਾਂ ਅਸੀਂ।
ਅੱਛਾ ਜੀ, ਠੀਕ ਹੈ ਜੀ,
ਮੈਂ ਚੰਗੀ ਹੈ ਖਰੇ ਵੀ ਦੁੱਧ ਹੈਗਾ
ਕਿਹੜਾ ਚੈਨਲ ਹੈ
ਠੀਕ ਹੈ ਜੀ।
14-15 ਕਿਲੋ।
ਆਪਣਾ?
ਹਾਂਜੀ ਬਾਈ ਨੰਬਰ ਦੱਸ ਦਿਓ ਆਪਣਾ।
85299 74058।
ਹਾਂਜੀ, ਠੀਕ ਹੈ ਜੀ। ਬਾਕੀ ਦੋਸਤੋ ਵਿੱਡ ਵਾਲੀ ਝੋਟੀ ਆ, ਡਬਲ ਆ ਝੋਟੀ ਪੂਰੀ, ਜਿਹਨੂੰ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਦੋਸਤੋ ਹੋਰ ਦਿਖਾਉਣਾ ਝੋਟੀ ਤੁਹਾਨੂੰ, ਪੂੰਛ ਜ਼ਰੂਰ ਥੋੜੀ ਜਿਹੀ ਕੱਟੀ ਹੋਈ ਆ, ਬਾਕੀ ਥਣ ਲੇਵੇ ਦੀ ਸਾਫ਼ ਹੈ, ਥਣ ਥੁਣ ਪੂਰਾ ਚੰਗਾ ਲੱਗਿਆ ਦੋਸਤੋ। ਕੱਦ ਕਾਠ ਵਾਲੀ ਝੋਟੀ ਹੈ, ਲੇਵਾ ਲੂਵਾ ਦੇਖ ਸਕਦੇ ਹੋ ਨੇੜੇ ਤੋਂ। ਬਾ ਘੁਮਾ ਲਓ ਜੀ।
ਵਾਹ ਬਈ ਵਾਹ।
ਦਿਖਾ ਦਾਂਗੇ।
ਹਾਂ।
ਵਾਹ ਬਾਈ ਬੰਦੇ।
ਕਾਲਾ ਤੈਨੂੰ ਮੈਂ ਦਿੱਤੀ ਕਸਮ ਵਾਲੀ ਗੱਲ ਏ।
ਬਾਕੀ ਡਿਟੇਲ ਬਾਈ ਤੋਂ ਪੁੱਛਦੇ ਆ ਦੋਸਤੋ। ਮੇਰਾ ਖਿਆਲ ਆ ਸੌਦਾ ਵੀ ਚੱਲ ਰਿਹਾ ਮੱਝ ਦਾ।
ਹਾਂ, ਸੌਦਾ ਚੱਲ ਰਿਹਾ ਜੀ।
ਪਰਾਂ ਪਰਾਂ ਕਾਹਤੋਂ ਜਾਈ ਜਾਂਦੇ ਹੋ?
ਉਹ ਫਿਰ ਸੌਦੇ ਨੂੰ ਖਿੱਚ ਕੇ ਲੈ ਜਾਂਦੇ ਨੇ ਉਹਨੂੰ, ਖਿੱਚ ਕੇ ਲੈ ਜਾਂਦੇ ਨੇ।
ਹੈਂ, ਉਹਦਾ ਹੱਥ ਜਿਹਾ ਦੱਬ ਕੇ। ਉਹ ਕਿਹੜਾ ਨਾਮ ਦੱਸੋ ਬਾਈ ਕੀ ਹੈ?
ਹਾਂ, ਪਾਲਾ ਰਾਮ, ਖੇਰਾ ਕਲਾਂ,
ਪਿੰਡ ਹਰਿਆਣੇ 'ਚ ਰਹਿ ਜਾਂਦਾ ਬਾਈ,
ਪੰਜਾਬ 'ਚ ਹੈ ਜੀ, ਸਰਦੂਲਗੜ੍ਹ ਕੋਲ।
ਸਰਦੂਲਗੜ੍ਹ ਕੋਲੇ। ਬਾਈ ਬੰਦ ਝੋਟੀ ਕੋ ਇੱਕ ਮਿੰਟ। ਬਾਕੀ ਥਣ ਥਣੋਟ ਦਿਖਾ ਦੇਣਾ ਦੋਸਤੋ ਝੋਟੀ ਦਾ, ਦੂਰਾ ਥਣ ਲੱਗਿਆ, ਚੰਗਾ ਦੁੱਧ ਵਾਲਾ ਜਾਨਵਰ ਹੈ। ਬਾਕੀ ਇੱਧਰ ਅੱਗੇ ਤੋਂ ਦਿਖਾ ਦੇਣਾ,
ਬਾਊ ਜੀ, ਪਹਿਲੇ ਨੇ ਦਿਆ 14 ਕਿਲੋ ਦੁੱਧ।
ਡਿਟੇਲ ਬਾਈ ਨੂੰ ਪੁੱਛ ਲੈਂਦੇ ਆ। ਬਾਈ ਕਿੰਨਵੇਂ ਸੂਆ ਝੋਟੀ?
ਦੂਜੇ ਸੂਏ ਬਾਈ।
ਦੂਜੇ ਸੂਏ ਆ।
ਹਾਂ,
ਪਹਿਲੇ ਸੂਏ ਦਾ ਕੀ ਰਿਕਾਰਡ ਆ ਬਾਈ ਕਹਿੰਦਾ?
ਪਹਿਲੇ ਸੂਏ ਦਾ 13 ਕਿਲੋ 14 ਕਿਲੋ ਦੁੱਧ ਕੱਢਿਆ ਬਾਈ।
ਅੱਛਾ ਜੀ, ਹੁਣ ਕਿੰਨੇ ਕਿੰਨੇ ਹੋ ਗਏ ਬਾਈ ਸੂਈ ਨੂੰ?
ਹਾਂ, ਕੱਲ ਤੜਕੇ ਸੂਈ 9 ਵਜੇ।
ਅੱਛਾ, ਤਾਂ ਕਰਕੇ ਥੋੜਾ ਹਵਾਨਾ ਦੋਸਤੋ ਤੁਹਾਨੂੰ ਘੱਟ ਲੱਗਦਾ, ਬੋਲੇ ਚ ਝੋਟੀ ਹਜੇ
ਇਹ ਬਾਈ ਕੱਲ ਸ਼ਾਮ ਨੂੰ ਖਾਲੀ ਕਰੀਏ।
ਖਾਲੀ ਕਰੀ ਹੋਈ ਝੋਟੀ ਆ।
ਹਾਂ, ਲੈ ਕੇ ਆਏ ਪਤਾ ਵਪਾਰੀ
ਬਾਕੀ ਦੋਸਤੋ ਜਾਣਕਾਰੀ ਵਾਸਤੇ ਦੱਸ ਦਿੰਦਾ ਮੈਂ, ਜਿਹੜੀ ਝੋਟੀ ਤਾਜ਼ੀ ਵਿਆਹੀ ਹੁੰਦੀ ਆ, ਖਾਲੀ ਕਰੀ ਹੁੰਦੀ ਆ, ਹਵਾਨਾ ਇੰਨਾ ਭਰਦੀ ਨਹੀਂ। ਦੁੱਧ ਤੇ ਆਇਆ ਹੋਇਆ ਜਾਨਵਰ ਦੋਸਤੋ ਏਖੜ ਲਾ ਕੇ ਹਵਾਨਾ ਭਰ ਜਾਂਦਾ।
ਨਹੀਂ ਹਵਾਨਾ ਸੀਗਾ ਬਾਈ, ਔਰ ਅਸੀਂ ਲਈ ਖਾਲੀ ਕਰਤੀ ਉਹਨਾਂ ਨੇ, ਜਿਹਦੇ ਘਰੋਂ ਲਏ ਆ ਉਹਨਾਂ ਨੇ ਖਾਲੀ ਕਰਤੀ।
ਹਾਂਜੀ, ਖਾਲੀ ਕਰਤੀ। ਠੀਕ, ਉਹਨਾਂ ਨੇ ਖਾਲੀ ਕਰਤੀ ਜਦੋਂ ਲੈਤੀ ਆ।
ਹਾਂ,
ਦੋਸਤੋ ਮਾਲਕਾਂ ਨੇ ਖਾਲੀ ਕਰਤੀ ਕੱਲ ਝੋਟੀ।
ਸ਼ਨੀਵਾਰ ਕਰਕੇ ਖੁਲਾਈ ਨਹੀਂ, ਅੱਜ ਸਵੇਰੇ ਲਿਆਂਦੀ ਸੀ, ਕੱਲ ਸ਼ਾਮ 2 ਵਜੇ ਸੌਦਾ ਕੀਤਾ ਸੀ ਅਸੀਂ।
ਠੀਕ ਆ ਜੀ।
ਹਾਂ,
ਬਾਈ ਰੇਟ ਕੀ ਰਹੂਗਾ ਝੋਟੀ ਦਾ ਫਿਕਸ ਰੇਟ?
ਇਹਦਾ 1.10 ਮੁੱਲ ਕਰਦੇ ਆ।
ਪੂਛੋਂ ਵੀ ਖੁੰਝਦੀ ਆ ਝੋਟੀ, ਬਾਕੀ ਥਣ ਲੇਵੇ ਦੀ ਚੰਗੀ ਆ ਸਾਰੀ, ਪੂਛੋਂ ਖੁੰਝਦੀ ਆ।
ਹਾਂ, ਪੂਛ ਹੈਗੀ ਥੋੜੀ ਜੀ ਖਾਣ ਦੀ। ਹਾਂ,
ਕਿੰਨੇ ਕੁ ਦੀ ਹੋ ਜੂਗੀ?
ਦੇਖੋ ਵੀਰ ਜੀ, ਚੱਲੀ ਜਾਂਦਾ ਸੌਦਾ।
ਕੀ ਕੁਛ ਲੱਗੀ ਜਾਂਦਾ ਮੰਡੀ 'ਚ?
ਇਹਦਾ ਕੋਈ 85 ਲਾਉਂਦਾ, ਕੋਈ 90 ਲਾਉਂਦਾ ਬਾਈ।
ਆਪਾਂ ਕਿੱਥੇ ਕੁ ਤੱਕ ਛੱਡ ਦਾਂਗੇ?
ਦੇਖੋ ਹੁਣ ਕਿੱਥੇ ਹੁੰਦਾ ਸੌਦਾ।
92 93 ਹੀ ਛੱਡ ਦੂੰਗੇ।
ਹਾਂ, ਬਸ 95 95 ਦੀ ਛੱਡ।
ਨੰਬਰ ਬੋਲ ਦਿਓ ਬਾਈ, ਕਈ ਵਾਰ ਉਰੇ ਵਿਕਦਾ ਨਹੀਂ ਜਾਣਾ।
98766 27966, 98766 27966, ਪਿੰਡ ਖੇਰਾ ਕਲਾਂ,
ਇੱਕ ਵਾਰੀ ਫਿਰ ਬੋਲੋ। ਪਿੰਡ ਕਿਹੜਾ ਦੱਸਿਆ ਸੀ ਬਾਈ? ਕਿੱਥੇ ਜੇ ਰਹਿ ਜਾਂਦਾ ਇਹ?
ਇਹ ਸਰਦੂਲਗੜ੍ਹ ਕੋਲ ਹੈ।
ਠੀਕ ਹੈ ਜੀ। ਬਾਕੀ ਝੋਟੀ ਦੋਸਤੋ ਸਾਰੀ ਚੰਗੀ ਆ, ਨੰਬਰ ਬਾਈ ਦਾ ਵੀਡੀਓ 'ਚ ਹੀ ਲਾ ਦੂੰਗਾ। ਥਣ ਲੇਵਾ ਚੰਗਾ, ਬਾਈ ਕਹਿੰਦਾ ਖਾਲੀ ਕਰਤੀ ਝੋਟੀ। ਜਿਹਨੂੰ ਪਸੰਦ ਆਊਗੀ ਦੋਸਤੋ ਬਾਈ ਨਾਲ ਗੱਲਬਾਤ ਕਰਕੇ ਨੇੜੇ ਜਾ ਕੇ ਤਸੱਲੀ ਕਰਕੇ ਝੋਟੀ ਖਰੀਦ ਸਕਦੇ ਹੋ। ਬਾਕੀ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਦੋਸਤੋ।